ਅੰਮ੍ਰਿਤਸਰ ਨਗਰ ਨਿਗਮ ਦਾ ਬਜਟ ਪਾਸ ਹੋਣਾ ਸੀ ਜਿਸ ਦਰਮਿਆਨ ਕੀ ਹਾਊਸ ਦੀ ਮੀਟਿੰਗ ਬੁਲਾਈ ਜਾਂਦੀ ਹੈ ਪਰ ਇਸ ਦੇ ਦਰਮਿਆਨ ਵੇਖੋ ਇੱਥੇ ਕਾਂਗਰਸੀ ਕੌਂਸਲਰ ਜਨਾਬ ਵੱਲੋਂ ਜੰਮ ਕੇ ਹੰਗਾਮਾ ਕਰ ਦਿੱਤਾ ਗਿਆ ਜਿਸ ਦਰਮਿਆਨ ਕਿ ਉੱਥੇ ਮੌਜੂਦ ਵਿਧਾਇਕ ਜਿਹੜੇ ਨੇ ਉਹਨਾਂ ਨੂੰ ਮਾਈਕ ਫੜ ਕੇ ਚੁੱਪ ਕਰਕੇ ਸੀਟ ਤੇ ਬੈਠਣ ਦੀ ਕਿਰਪਾ ਕਰਨ ਦੇ ਲਈ ਆਖਦੇ ਨਜ਼ਰ ਆਏ ਨੇ ਵਾਰ-ਵਾਰ ਪੁਲਿਸ ਕਹਿਣ ਤੇ ਵੀ ਇਹਨਾਂ ਕਾਂਗਰਸੀ ਕੌਂਸਲਰਸ ਦੇ ਵੱਲੋਂ ਇੱਥੇ ਜੰਮ ਕੇ ਹੰਗਾਮਾ ਕਰ ਦਿੱਤਾ ਗਿਆ ਵੇਖੋ ਕਿਵੇਂ ਉੱਥੇ ਕਾਗਜ਼ ਫਾੜ-ਪਾੜ ਕੇ ਖਲਾਰਾ ਦ ਦਿੱਤਾ ਗਿਆ ਦੇ ਰਸਲੇ ਤਸਵੀਰਾ ਅੰਮ੍ਰਿਤ ਸਰਦੇ ਨਗਰ ਨਿਗਮ ਦੇ ਹਾਊਸ ਮੀਟਿੰਗ ਦੀਆਂ ਨੇ ਪਹਿਲੇ ਹਾਊਸ ਦੀ ਮੀਟਿੰਗ ਹੋਈ ਤਾਂ ਇਸੇ ਦਰਮਿਆਨ ਕਾਂਗਰਸੀ ਕੌਂਸਲਰ ਜੁਨਾ ਵੱਲੋਂ ਇਸ ਮੀਟਿੰਗ ਦੀ ਕਾਰਵਾਈ ਨੂੰ ਸ਼ੁਰੂ ਹੀ ਨਹੀਂ ਹੋਣ ਦਿੱਤਾ ਗਿਆ ਹਾਲਾਂਕਿ ਇਸ ਹੰਗਾਮੇ ਦੇ ਵਿਚਾਲੇ ਜਿਹੜਾ ਬਜਟ ਹੈ ਅੰਮ੍ਰਿਤਸਰ ਨਗਰ ਕੌਂਸਲ ਦਾ ਉਹ ਤਾਂ ਜ਼ਰੂਰ ਪਾਸ ਹੋ ਗਿਆ ਹੈ ਪਰ ਇਸੇ ਦਰਮਿਆਨ ਕਾਂਗਰਸੀ ਕੌਂਸਲਰਸ ਦੇ ਵੱਲੋਂ ਰਾਜ ਕੇ ਇੱਥੇ ਹੰਗਾਮਾ ਕਰ ਦਿੱਤਾ ਗਿਆ ਮੈਂ ਦੇਖਣਾ ਜਾਂਦਾ ਨਹੀਂ ਹੰਗਾਮਾ ਜੋ ਤੁਹਾਨੂੰ ਆ ਰਿਹਾ ਦੀ ਗੱਲ ਤੇ ਸੁਣੋ ਬਜੜਾ ਪਾਸ ਉਹਨਾਂ ਨੇ ਕੀਤਾ ਵਾ ਕਿਰਾ ਹਲਕੇ ਦਾ ਕਿਰਾ ਇਹਨਾਂ ਨੇ ਇੱਕ ਇੱਕ ਹਲਕੇ ਦਾ ਬਜੜ ਕਰਤਾ ਇੱਕ ਕੁਮਾਰ ਦਾ ਬਜੜ ਹੋ ਗਿਆ ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਹੀ ਹੈ ਜਿਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ ਜੇ ਇਹਨਾਂ ਨੇ ਤਕੀਨਾ ਮੇਰ ਬਣਾਇਆ ਤੇ ਭੈ ਕੰਮ ਤੇ ਕਰ ਦਿਓ ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ ਹੈ ਹਾਂ ਜੀ ਕਿਹੜੀ ਵਾਰਤੋ ਜੀ ਮੈਂ ਵਾਡ ਨੰਬਰ 65 ਤੋਂ ਆ ਨੀਰਤ ਚੌਧਰੀ ਮੇਰੇ ਫਾਦਰ ਲਾ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ ਸਾਨੂੰ ਜਨਤਾ ਨੇ ਚੁਣਿਆ ਆਪਾਂ ਜਨਤਾ ਦੇ ਨੁਮਾਇਦੇ ਆ ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹੌਬਾ ਠੀਕ ਨਹੀਂ ਲੱਗਿਆ ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16-16 ਬੰਦਿਆਂ ਦੀਆਂ ਟੀਮਾਂ ਭੇਜੀਆਂ ਪੁਲਿਸ ਦੀਆਂ ਪੁਲਿਸ ਨੇ ਮੇਰੇ ਘਰ ਰੇਡ ਕੀਤੀ ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ ਹਜ਼ਾਰ ਵਾਰ ਆਵਾਂਗੇ ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ ਇੱਕ ਕਾਲ ਦੇ ਉੱਤੇ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ ਪੁਲਿਸ ਪ੍ਰਸ਼ਾਸਨ ਦੀ ਹਾਈ ਹਾਈ ਕੀਤੀ ਤਾਂ ਮੇਰੇ ਸਹੁਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਪਈ ਇਹ ਇਹ ਧੋਖਾਧੜ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ এজেন্ডਾ ਪਾਸ ਨਾ ਹੋ ਸਕੇ ਹੋਣਗਾ ਮਾ ਹੋਇਆ ਹੰਗਾਮਾ ਜੀ ਇਹ ਸਿਰਫ মিডিਆ ਦੇ ਵਿੱਚ ਆਉਣਾ ਚਾਹਦੇ ਆ ਤੇ ਦੂਸਰੀ ਗੱਲ ਵੀ ਲੋਕਾਂ ਦੀ ਭਲਾਈ ਨਹੀਂ ਚਾਹਦੇ ਅਮਰਸਰ ਦੇ ਲੋਕਾਂ ਦੀ ਜੇ ਹਾਊਸ ਬੈਠਾ ਅਮਰਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ ਇਹ ਜਾਣ ਬੁੱਝ ਕੇ ਰੌਲਾ ਪਾ ਕੇ ਉਛਲੜ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਿਆ ਤੇ ਲੋਕਾਂ ਦੀ ਭਲਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ ਬਹੁਤ ਧੰਨਵਾਦ ਹਾਂਜੀ ਅੱਜ ਦੇ ਬਜਟ ਦੇ ਬਹੁਤ ਹੰਗਾਮਾ ਸੀ ਕੀ ਕਰੀਏ ਜਿਹੜੇ ਕੰਮ ਜਿਹੜਾ ਬਜਟ ਆਉਂਦਾ ਹੈ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੇ ਕਾਰਪੋਰੇਸ਼ਨ ਆ 3 ਸਾਲ ਬਾਅਦ ਬਣੀਆਂ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਿਹੜੀ ਹੋਈ ਆ ਇਹਨਾਂ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ ਲੋਕਾਂ ਦੇ ਹੱਕ ਮਾਰੇ ਗਏ ਨੇ ਇਹ ਜਿਹੜੀ ਹੰਗਾਮਾ ਹੋਇਆ ਹੋਇਆ ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ ਆ ਆਉਣ ਵਾਲੇ ਸਮੇਂ ਦੇ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ ਉਹਦੇ ਵਿੱਚ ਰਿਕਵਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ ਵੇਖੋ ਤੁਸੀਂ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ ਕਾਉਂਸਲਰ ਸਹਿਬਾਨ ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਚੁਟਾਉਂਦੇ ਜਿਉਂ ਚੋ ਕਮੀ ਹੀ ਉਹਦੀ ਐਮੈਂਡਮੈਂਟ ਕਰਦੇ ਇਹਨਾਂ ਨੇ ਸਿੱਧੇ ਦੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ ਨੰਬਰ ਹੀ ਪੂਰੇ ਨਹੀਂ ਅਗਰ ਮੇਰ ਕਿਸ ਨਾਲ ਬੋਰ ਦਰਵਾਜ਼ੇ ਦੇ ਦੇਖੋ ਮੇਰ ਤੇ ਬਣਾ ਹੋਇਆ ਹੈ ਇਹ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵੈ ਕਿ ਮੇਰ ਸਾਹਿਬ ਆਪਣੇ ਵੈ ਨਹੀਂ ਸਕਦੇ ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ ਉਸ ਤੋਂ ਬਾਅਦ ਗੱਲ ਕਰਾਂਗੇ ਅੱਜ ਦਾ ਬਜਟ ਹੈ ਕੀ ਕਿੰਨਾ ਬਜਟ ਪਾਸ ਹੋਇਆ ਅੱਜ ਦਾ ਬਜਟ 459 ਕਰੋੜ ਰੁਪਏ ਦਾ ਬਜਟ ਪਾਸ ਹੋਇਆ ਸੀ ਜਿਹੜੀ ਪ੍ਰੋਸੀਡਿੰਗ ਸ਼ੁਰੂ ਹੋਣ ਤੋਂ ਪਹਿਲੇ ਬੰਦ ਹੋ ਗਈ ਬਜਟ ਤੇ ਬਹੁਤ ਹੰਗਾਮਾ ਹੋਇਆ ਹੈ ਪੁੱਛਣਾ ਚਾਹੋਗੇ ਕਿ ਕਿੰਨੀ ਨੰਬਰ ਵਾਰਡ ਤੋਂ ਪਾਜੀ ਵਾਰਡ ਨੰਬਰ 368 ਦਾ ਸੇਵਾਦਾਰ ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਹੁਸ਼ਾਰਾਣੀ 3 ਨੰਬਰ ਵਾਰਡ ਤੋਂ ਅੱਜ ਉਹਦੀ ਪਹਿਲੀ ਮੀਟਿੰਗ ਹੀ ਉਹਦੇ ਜੇ ਚਲੋ ਪਹਿਲਾਂ ਹੀ ਹੰਗਾਮਾ ਹੋ ਗਿਆ ਚਲੋ ਜੀ ਇਹ ਕਹਿ ਰਿਹਾ ਕਿ ਪੋਤੀ ਪਾਤੀ ਵਾਲੀ ਮੇਅਰ ਸਾਹਿਬ ਵੱਲੇ ਨਹੀਂ ਕਲੀਅਰ ਹੋਏ ਇਹ ਡਿਸੀਜਨ ਕੋਰਟ ਨੇ ਲੈਣਾ ਨਾ ਕਿ ਇਹਨਾਂ ਨੇ ਲੈਣਾ ਵਾ ਕਹੀ ਕੋ ਗੱਲ ਕਹਿੰਦੇ ਆ ਕਿ ਜੋ ਬੀਜੇਪੀ ਵਾਲੇ ਪਾਣੀ ਦੀ ਗੱਲ ਕਰ ਰਹੇ ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਹੀ ਪਾਣੀ ਪਹਿਲਾਂ ਦੀ ਪ੍ਰੋਬਲਮ ਆ ਅੱਜ ਵੀ ਆ ਉਸ ਦੀ ਮੀਟਿੰਗ ਚ ਕੋਈ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮ ਸਹੀ ਹੋਣ ਆਏ ਤਾਂ ਕਰਕੇ ਇੱਕ ਬੇਨਤੀ ਕੀਤੀ ਹੈ ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਦੇ ਕਰਨ ਦੋ ਰੋਲਾ ਪਾ ਕੇ ਕੰਮ ਥੋੜਾ ਕੋਈ ਨਹੀਂ ਲਾਕੇ